ਵਾਹਿਗੁਰੂ, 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 Waheguru, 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 Waheguru.
Waheguru, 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 Waheguru.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਕੀ ਨਾਂ ਤੁਹਾਡਾ ਤੇ ਕਿਹੜਾ ਪਿੰਡ ਆ?
ਸਾਡਾ ਪਿੰਡ ਫੈਲੋਕੇ ਆ ਜੀ, ਨਾਂ ਕੁਲਬੀਰ ਸਿੰਘ ਨਾਂ। ਵਾਹਿਗੁਰੂ ਜੀ, ਇਹ ਬਹੁਤ ਦੋ ਤਿੰਨ ਪੀੜ੍ਹੀਆਂ ਹੋ ਗਈਆਂ, ਮੱਸਿਆ ਦੇ ਦਿਹਾੜੇ ਤੇ ਲੰਗਰ ਚੱਲਦਾ, ਸਾਡੇ ਬਜ਼ੁਰਗਾਂ ਤੋਂ ਚੱਲਦੀ ਆਈ ਆ ਰਹੀ ਆ। ਉਸੇ ਨੂੰ ਮੁੱਖ ਰੱਖ ਕੇ ਹਰ ਮੱਸਿਆ ਤੇ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਦਿਹਾੜੇ, ਮੱਸਿਆ ਦੇ ਦਿਹਾੜੇ ਤੇ ਲੰਗਰ ਲੱਗਦਾ। ਅੱਜ
ਇਹ ਲੰਗਰ ਹਰ ਮੱਸਿਆ ਦੀ ਮੱਸਿਆ ਚੱਲਦਾ?
ਹਰ ਮੱਸਿਆ ਦੀ ਮੱਸਿਆ ਲੰਗਰ ਚੱਲਦਾ ਜੀ। ਹਰ ਮੱਸਿਆ ਦੀ ਮੱਸਿਆ ਲੰਗਰ ਚੱਲਦਾ। ਐਤਕੀਂ ਸੰਗਤ ਦੇ ਸਹਿਯੋਗ, ਇਲਾਕਾ ਨਿਵਾਸੀ ਸੰਗਤ ਦੇ ਸਹਿਯੋਗ ਦੇ ਨਾਲ ਖੀਰੇ ਪੂੜਿਆਂ ਦਾ ਤੇ ਖੀਰ ਦਾ ਤੇ ਨਾਲ ਦਾਲ ਫੁਲਕੇ ਲੰਗਰ ਸੰਗਤ ਨੇ ਚਲਾਇਆ। ਇਲਾਕਾ ਨਿਵਾਸੀ ਸੰਗਤ ਦੇ ਸਹਿਯੋਗ ਨਾਲ ਹੀ ਚੱਲ ਰਿਹਾ ਇਹ, ਬਹੁਤ ਪਿੱਛੇ ਤੋਂ ਲੈ ਕੇ ਆ ਰਿਹਾ।
ਤੇ ਕਿੰਨੇ ਪਿੰਡਾਂ ਦੇ ਵਿੱਚ ਯੋਗਦਾਨ ਹੈਗਾ ਜਿਹੜਾ ਲੰਗਰ ਚੱਲਦਾ?
ਲਾਗੇ ਸਾਰੇ ਇਲਾਕੇ ਦਾ ਹੀ ਆ ਜੀ। ਮੇਨ ਆ ਫੈਲੋਕੇ ਤੇ ਕਾਹਲਵਾਂ ਚੌਂਕ ਵੱਜਦਾ। ਤੇ ਇਹ ਲੰਗਰ ਦੀ ਕਿਰਪਾ ਦੇ ਨਾਲ ਹੀ ਇੱਥੇ ਦਰਬਾਰ ਬਣਿਆ, ਗੁਰਦੁਆਰਾ ਸਾਹਿਬ ਵੀ।
ਤੇ ਇਸ 10 ਗੁਰੂਆਂ ਦੀਆਂ ਪਾਤਸ਼ਾਹੀਆਂ ਦੇ ਸਾਰੇ ਦਿਹਾੜੇ ਵੀ ਮਨਾਏ ਜਾਂਦੇ ਆ, ਕੋਈ ਔਰ ਪ੍ਰਕਾਸ਼ ਪੁਰਬ ਵੀ ਮਨਾਏ ਜਾ ਰਹੇ ਆ, ਜਿੰਨੇ ਵੀ ਦਿਹਾੜੇ ਸਾਰੇ ਮਨਾਏ ਜਾਂਦੇ ਆ। ਸੰਗਤ
ਇਹ ਕਿੰਨਾ ਕੁ ਪੁਰਾਣਾ ਲੰਗਰ ਦੀ ਮਰਿਆਦਾ ਜਿਹੜੀ ਮੱਸਿਆ ਤੇ ਚੱਲਣੀ ਸ਼ੁਰੂ ਕੀਤੀ ਗਈ ਹੈ, ਕਦੋਂ ਚੱਲਦੀ ਆ ਰਹੀ ਹੈ?
ਦੋ ਤਿੰਨ ਪੀੜ੍ਹੀਆਂ ਹੀ ਹੋ ਗਈਆਂ ਜਦੋਂ ਤੋਂ ਲੰਗਰ ਚੱਲ ਰਿਹਾ। ਕਾਫੀ ਸਮਾਂ ਹੋ ਗਿਆ।
ਇਹ ਲੰਗਰ ਦੀ ਜਿਹੜੀ ਮਰਿਆਦਾ ਪਹਿਲਾਂ ਨਿਭਾਈ ਗਈ ਆ, ਕਿਹੜੇ ਸਿੰਘ ਵੱਲੋਂ ਸ਼ੁਰੂ ਕੀਤੀ ਗਈ ਚੌਂਕ ਦੇ ਵਿੱਚ?
ਇਹ ਸਾਡੇ ਬਜ਼ੁਰਗ ਸੀ ਦੋ ਤਿੰਨ, ਇੱਕ ਤੇ ਸਿੰਘ ਸਾਡਾ ਜੀ ਇੱਥੋਂ ਕਾਹਲਵਾਂ ਦਾ ਵਾ, ਉਹਨੇ ਥਾਂ ਵੀ ਦਾਨ ਕੀਤਾ ਜਿੱਥੇ ਗੁਰਦੁਆਰਾ ਬਣਿਆ, ਕਸ਼ਮੀਰ ਸਿੰਘ। ਹਾਂਜੀ, ਇੱਕ ਸਾਡੇ ਪਿੰਡੋਂ ਇੱਕ ਪੂਰਨ ਸਿੰਘ ਸੀ, ਇੱਕ ਕੁੰਦਨ ਸਿੰਘ ਸੀ, ਇਹ ਕਰਕੇ ਪੰਜ ਸੱਤ ਬੰਦੇ ਹੈਗੇ ਸੀ ਜੀ। ਉਹ ਫੈਲੋਕਿਆਂ ਦੇ, ਕੋਈ ਕਾਹਲਵਾਂ ਦੇ, ਜਿਨ੍ਹਾਂ ਨੇ ਰਲ ਕੇ ਲੰਗਰ ਦੀ ਮਰਿਆਦਾ ਚਲਾਈ। ਉਸ ਸਮੇਂ ਤੋਂ ਪਹਿਲੋਂ ਤੇ ਉਸ ਤਰ੍ਹਾਂ ਲੰਗਰ ਸਾਦਾ ਚੱਲਦਾ ਸੀ, ਪਿੰਡੋਂ ਗਰਾਹ ਆ ਕੇ ਚੱਲਦਾ ਸੀ, ਫਿਰ ਇੱਥੇ ਪਕਾਉਣ ਡਿਆ ਵੀ ਸੰਗਤ। ਹੁਣ ਤੇ ਬਹੁਤ ਅਪਾਰ ਕਿਰਪਾ ਮਾਲਕ ਦੀ, ਜਿੰਨੇ ਵੀ ਦਿਹਾੜੇ ਹੁੰਦੇ ਆ ਮਹਾਰਾਜ ਦਿਹਾੜਿਆਂ ਦੇ ਇੱਥੇ ਲੰਗਰ ਚੱਲਦਾ।
ਤੇ ਜਿਨ੍ਹਾਂ ਵੱਲੋਂ ਲੰਗਰ ਦੀ ਮਰਿਆਦਾ ਸ਼ੁਰੂ ਕੀਤੀ ਗਈ ਚੌਂਕ ਦੇ ਵਿੱਚ, ਉਹਨਾਂ ਦੀਆਂ ਪੀੜ੍ਹੀਆਂ ਵੱਲੋਂ ਇਹ ਮਰਿਆਦਾ ਨਿਭਾਈ ਜਾ ਰਹੀ ਹੈ?
ਹਾਂਜੀ। ਨਹੀਂ, ਉਹਨਾਂ ਨੇ ਇੱਕ ਸ਼ੁਰੂ ਕੀਤਾ ਸੀ, ਸੰਗਤ ਇਲਾਕੇ ਦਾ ਸਾਰਾ ਸਹਿਯੋਗ ਹੀ ਬੜਾ ਦਿੱਤਾ ਜੀ। ਜਦੋਂ ਵੀ ਲੰਗਰ ਦਾ ਆਰੰਭਤਾ ਹੁੰਦੀ ਆ, ਬੇਅੰਤੀ ਸੰਗਤਾਂ ਇੱਥੇ ਆ ਕੇ ਤੇ
ਕੋਈ ਨਾ ਕੋਈ ਫਿਰ ਵੀ ਅੱਗੇ ਲੱਗਾ ਹੋਵੇਗਾ ਜਿਹੜਾ ਵੀ ਮੱਸਿਆ ਦੇ ਮੱਸਿਆ ਜਿਹੜਾ ਅੱਗੇ ਲਾ ਕੇ ਲੰਗਰ ਦੀ ਸ਼ੁਰੂਆਤ ਕਰਦਾ।
ਇਹ ਜੀ ਸੰਗਤਾਂ ਵੱਲੋਂ ਜਾਂ ਸਾਰੀ ਵੱਲੋਂ ਹੀ ਤੁਸੀਂ ਗਿਣ ਲਓ, ਇਹ ਇਕੱਲੇ ਦਾ ਕਿਸੇ ਦਾ ਕਿ ਨਾ ਲੰਗਰ ਕੋਈ ਲਾ ਹੀ ਸਕਦਾ, ਨਾ ਲੱਗਦਾ ਹੀ ਆ। ਸਾਰਾ ਸੰਗਤ ਦੇ ਸਹਿਯੋਗ ਨਾਲ ਹੀ ਚੱਲ ਰਿਹਾ ਜੀ। ਜਦੋਂ ਆਰੰਭਤਾ ਹੁੰਦੀ ਆ ਇੱਥੇ ਬੇਅੰਤੀ ਮਾਇਆ ਹੋ ਜਾਂਦੀ ਆ, ਬੇਅੰਤੀ ਲੰਗਰ ਚੱਲਦਾ।
ਸੰਗਤ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਹਾਂਜੀ।
ਸੰਗਤ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਜੀ?
ਸੰਗਤਾਂ ਨੂੰ ਇਹ ਆ ਵੀ ਗੁਰੂ ਮਹਾਰਾਜ ਦੇ ਸਾਰੇ ਦਿਹਾੜੇ ਮਨਾਉਣੇ ਚਾਹੀਦੇ ਆ। ਗੁਰੂ ਕਾ ਲੰਗਰ ਜਿਹੜਾ ਵਾ, ਇਹਦੀ ਬਹੁਤ ਵੱਡੀ ਮਾਨਤਾ, ਇਹ ਚੱਲਣਾ ਚਾਹੀਦਾ ਵਾ। ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦਾ ਹਰ ਇੱਕ ਨੂੰ ਅੰਮ੍ਰਿਤ ਛਕਣਾ ਚਾਹੀਦਾ। ਗੁਰੂ ਮਹਾਰਾਜ ਦੇ ਜਿਹੜਾ ਉਹ ਦਰਸ਼ਨ ਦੀਦਾਰੇ ਕਰਨੇ ਚਾਹੀਦੇ ਆ। ਦਸਾਂ ਪਾਤਸ਼ਾਹੀਆਂ ਨੂੰ ਮੰਨਣਾ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਨੂੰ ਮੰਨਣਾ ਚਾਹੀਦਾ, ਹੋਰ ਕਿਸੇ ਨੂੰ ਨਹੀਂ ਮੰਨਣਾ ਚਾਹੀਦਾ। ਸੰਗਤਾਂ ਨੂੰ ਤਾਂ ਇਹੋ ਸਹਿਯੋਗ ਹੈ ਜੀ, ਸਾਡੇ ਦਸਾਂ ਗੁਰੂਆਂ ਦੀ ਇਹੋ ਹੀ ਦੇਣ ਆ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਸਾਡਾ ਗੁਰੂ ਆ, ਪਰ ਕਿਸੇ ਚੀਜ਼ ਨੂੰ ਹੋਰ ਕਿਸੇ ਪਾਸੇ ਤੇ ਨਹੀਂ ਮੰਨਣਾ ਚਾਹੀਦਾ।
ਬਾਬਾ ਜੀ, ਕੀ ਨਾਂ ਤੁਹਾਡਾ?
ਲਖਬੀਰ ਸਿੰਘ ਜੀ।
ਕਿਹੜਾ ਪਿੰਡ ਹੈ?
ਫੈਲੋਕੇ।
ਜਿਹੜੇ ਸਾਂਝੇ ਚੌਂਕ ਦੇ ਵਿੱਚ ਅੱਜ ਲੰਗਰ ਲਾਇਆ ਗਿਆ?
ਇਹ ਜੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਮੱਸੇ ਦੇ ਦਿਹਾੜੇ ਤੇ ਲੰਗਰ ਜਿਹੜਾ ਵਾ ਹਰ ਮੱਸੇ ਦੀ ਤਰ੍ਹਾਂ ਹਰ ਮੱਸਿਆ ਲਾਉਂਦੇ ਆ ਜੀ। ਸੰਗਤਾਂ ਦੇ ਸਹਿਯੋਗ ਨਾਲ ਦੋ ਪਿੰਡਾਂ ਦੇ, ਪਿੰਡ ਫੈਲੋਕੇ ਤੇ ਪਿੰਡ ਕਾਹਲਵਾਂ ਦੀ ਸੰਗਤ ਜਿਹੜੀ ਆ ਤੇ ਦੁਕਾਨਾਂ ਵਾਲੇ ਵੀਰਾਂ ਦਾ ਬਹੁਤ ਸਹਿਯੋਗ ਆ ਜੀ ਇਹਦੇ ਵਿੱਚ, ਤੇ ਉਹਦਾ ਕਰਕੇ ਬਾਬੇ ਦੀ ਕਿਰਪਾ ਨਾਲ ਬਹੁਤ ਵਧੀਆ ਲੰਗਰ ਲੱਗਦਾ ਜੀ ਇੱਥੇ।
ਇਹ ਹਰ ਮੱਸਿਆ ਜਿਹੜੇ ਆਉਂਦੇ, ਮੀਂਹ ਆਵੇ, ਹਨੇਰੀ ਆਵੇ, ਲੰਗਰ ਜਿਹੜਾ ਹੈ ਮਰਿਆਦਾ ਅਨੁਸਾਰ ਚੱਲਦਾ ਹੀ ਚੱਲਦਾ।
ਚੱਲਦਾ ਹੀ ਚੱਲਦਾ, ਬਿਲਕੁਲ ਜੀ। ਭਾਵੇਂ ਮੀਂਹ ਆਵੇ, ਹਨੇਰੀ ਆਵੇ, ਲੰਗਰ ਹਰ ਮੱਸਿਆ ਲੱਗਣਾ ਹੀ ਲੱਗਣਾ ਜੀ।
ਅੱਜ ਵੇਖਿਆ ਜਾ ਰਿਹਾ ਕਿ ਸੰਗਤ ਵੱਲੋਂ ਪੂੜਿਆਂ ਦਾ ਲੰਗਰ ਲਾਇਆ ਗਿਆ ਹੈ।
ਕੀ ਇਹ ਸਾਉਣ ਦਾ ਮਹੀਨਾ ਕਰਕੇ ਲਾਇਆ ਗਿਆ ਕਿ ਜਾਂ ਹਰ ਤਰੀਕੇ ਨਾਲ ਇਹੋ ਚੱਲਦਾ?
ਨਹੀਂ, ਇਹ ਸਾਉਣ ਦਾ ਮਹੀਨੇ 'ਚ ਜੀ ਪੂੜਿਆਂ ਦਾ ਲੰਗਰ ਜਿਹੜਾ ਵਾ, ਇਹ ਦੁਕਾਨਾਂ ਵਾਲੇ ਵੀਰਾਂ ਦਾ ਬਹੁਤ ਸਹਿਯੋਗ ਨਾਲ ਇਹ ਜਿਹੜਾ ਲੰਗਰ ਅੱਜ ਸਜਾਇਆ ਗਿਆ ਜੀ। ਤੇ ਇਹਨਾਂ ਵੀਰਾਂ ਦਾ, ਨੌਜਵਾਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਬੜੀ ਮਿਹਨਤ ਕਰਕੇ ਇਹਨਾਂ ਜਿਹੜਾ ਲੰਗਰ ਹੈ ਸਜਾਇਆ ਵਾ। ਤੇ ਇਹ ਕਰਕੇ ਖੀਰ ਪੂੜਿਆਂ ਦਾ ਲੰਗਰ ਜਿਹੜਾ ਮੱਸਿਆ ਦਿਨ ਰੱਖ ਕੇ ਤੇ ਲਾਇਆ ਗਿਆ ਜੀ।
ਸੰਗਤ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਸੰਗਤ ਨੂੰ ਇਹ ਆਹੁੰਦੇ ਆ ਜੀ, ਇਕੱਠੇ ਹੋ ਕੇ ਤੇ ਗੁਰੂ ਘਰ ਨੂੰ ਮੰਨਣਾ ਚਾਹੀਦਾ ਤੇ ਗੁਰੂ ਘਰ ਲੰਗਰ ਲਾਉਣੇ ਚਾਹੀਦੇ ਆ ਜੀ। ਤੇ ਜਿਹੜੇ ਪੁੱਠੇ ਬੰਨੇ, ਨਸ਼ਿਆਂ ਵਾਲੇ ਬੰਨੇ, ਉੱਧਰੋਂ ਹਟ ਕੇ ਤੇ ਗੁਰੂ ਘਰ ਨਾਲ ਜੁੜਨਾ ਚਾਹੀਦਾ ਜੀ।
ਹਾਂਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਸਵਰਨ ਸਿੰਘ ਹੈ ਜੀ, ਪਿੰਡ ਕਾਹਲਵਾਂ ਤੋਂ।
ਆਹ ਚੌਂਕ ਦੇ ਵਿੱਚ ਲੰਗਰ ਲਾਇਆ ਗਿਆ, ਕਿਸ ਮਸਲੇ ਜਾਂ ਸੰਬੰਧ ਵਿੱਚ ਲਾਇਆ ਗਿਆ?
ਸਾਡੇ ਸਤਿਕਾਰਯੋਗ, ਸਭ ਤੋਂ ਪਹਿਲਾਂ ਤੇ ਅਸੀਂ ਸਰਬੱਤ ਦੇ TV ਦਾ ਧੰਨਵਾਦ ਕਰਦੇ ਹਾਂ ਜੀ। ਸੋ ਇਸ ਚੌਂਕ ਦੇ ਵਿੱਚ ਜੋ ਲੰਗਰ ਸ਼ੁਰੂ ਹੋਇਆ ਵਾ, ਸਭ ਤੋਂ ਪਹਿਲਾਂ ਇੱਥੇ ਪੁਰਾਣੇ ਬਜ਼ੁਰਗ ਸਾਡੇ, ਉਦੋਂ ਗੁਰਦੁਆਰਾ ਸਾਹਿਬ ਇੱਥੇ ਨਹੀਂ ਹੈ ਸਥਿਤ ਹੈਗਾ। ਗੁਰੂ ਨਾਨਕ ਪਾਤਸ਼ਾਹ ਦਾ ਦਰਬਾਰ ਪੱਠੇ ਵਿੰਡ ਗੁਰਦੁਆਰਾ ਡੇਰਾ ਸਾਹਿਬ ਵਿਖੇ, ਉੱਥੋਂ ਵੀ ਪੰਜਾਂ ਸੱਤਾਂ ਪਿੰਡਾਂ ਤੋਂ ਸੰਗਤ ਜਿਹੜੀ ਆ ਉਹ ਚੱਲ ਕੇ ਆਪਣੇ ਉੱਥੋਂ ਚੱਲ ਕੇ ਸੰਗਤ ਜਿਹੜੀ ਆ ਉਹ ਆਪਣਾ ਚੌਂਕੀ ਭਰਦੇ ਸੀ ਸ੍ਰੀ ਤਰਨਤਾਰਨ ਸਾਹਿਬ। ਗੁਰੂ ਅਰਜਨ ਦੇਵ ਪਾਤਸ਼ਾਹ ਦੀ ਮੱਸਿਆ ਤੇ 14 ਵਾਲੀ ਰਾਤ ਨੂੰ ਚੌਂਕੀ ਤੁਰਦੀ ਸੀ, ਇਹਨਾਂ ਪਿੰਡਾਂ ਤੋਂ ਇਕੱਠੇ ਹੋ ਕੇ ਚੱਲਦੇ ਸੀ। ਤੇ ਇੱਥੇ ਇਸ ਚੌਂਕ ਦੇ ਵਿੱਚ, ਜੋ ਚੌਂਕ ਆ ਫੈਲੋਕੇ ਪਿੰਡ ਕਾਹਲਵਾਂ ਦੇ ਸੈਂਟਰ 'ਚ ਚੌਂਕ ਪੈਂਦਾ, ਇੱਥੇ ਸਾਡੇ ਪੁਰਾਣੇ ਬਜ਼ੁਰਗਾਂ ਨੇ ਇਹ ਰੀਤ ਚਲਾਈ ਲੰਗਰ ਦੀ, ਜਿਵੇਂ ਕਿ ਬਾਪੂ ਪੂਰਨ ਸਿੰਘ ਜੀ ਫੈਲੋਕੇ, ਬਾਪੂ ਕੁੰਦਨ ਸਿੰਘ ਜੀ ਫੈਲੋਕੇ, ਬਾਪੂ ਸੰਤੋਖ ਸਿੰਘ ਜੀ ਫੈਲੋਕਿਆਂ ਤੋਂ, ਸੋ ਸਰਦਾਰ ਕਸ਼ਮੀਰ ਸਿੰਘ ਜੀ ਇੱਥੋਂ ਚੌਂਕ ਵਾਲੇ ਤੋਂ, ਸੋ ਪਿੰਡ ਕਾਹਲਵਾਂ ਦੀ ਸੰਗਤ ਦੇ ਸਹਿਯੋਗ ਨਾਲ, ਇਲਾਕੇ ਦੀ ਸੰਗਤ ਦੇ ਸਹਿਯੋਗ ਨਾਲ ਇੱਥੇ ਲੰਗਰ ਜਿਹੜਾ ਸੀ ਚਾਲੂ ਕੀਤਾ ਗਿਆ। ਅੱਜ ਵੀ ਉਹ ਲੰਗਰ ਜਿਹੜਾ ਵਾ ਚੱਲਦਾ ਆ ਰਿਹਾ ਵਾ। ਸੋ ਜੋ ਵੀ ਪਿੱਛੇ ਤੋਂ ਲੈ ਕੇ ਲੰਗਰ ਇੱਥੇ ਚੱਲਦਾ ਰਿਹਾ, ਸੰਗਤਾਂ ਦੇ ਸਹਿਯੋਗ ਨਾਲ ਹੀ ਇਹ ਲੰਗਰ ਜਿਹੜਾ ਚਾਲੂ ਕੀਤਾ ਗਿਆ ਤੇ ਲੰਗਰ ਅੱਜ ਵੀ ਚੱਲ ਰਿਹਾ। ਕੁਝ ਦੇਰ ਪਹਿਲਾਂ ਤੋਂ, 4-5 ਸਾਲ ਪਹਿਲਾਂ ਤੋਂ ਵੀ ਮਾਲਪੂੜਿਆਂ ਦਾ ਲੰਗਰ ਵੀ ਨਾਲ ਚਾਲੂ ਕੀਤਾ ਗਿਆ ਮੱਸਿਆ ਤੇ, ਜੋ ਅੱਜ ਮੌਜੂਦਾ ਸੰਗਤਾਂ ਦੇ ਸਹਿਯੋਗ ਨਾਲ, ਜਿਵੇਂ ਕਿ ਜਥੇਦਾਰ ਭਾਈ ਕੁਲਬੀਰ ਸਿੰਘ ਜੀ, ਜਥੇਦਾਰ ਕੁਲਬੀਰ ਸਿੰਘ ਜੀ, ਲਖਬੀਰ ਸਿੰਘ ਜੀ, ਸਰਦਾਰ ਹਰਭਜਨ ਸਿੰਘ ਜੀ, ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਇੱਥੇ ਅੱਜ ਵੀ ਲੰਗਰ ਇਹ ਉਸੇ ਤਰ੍ਹਾਂ ਹੀ ਹੋਂਦ ਵਿੱਚ ਲਿਆਂਦਾ ਗਿਆ ਤੇ
ਜਿਵੇਂ ਕਿ ਤੁਸੀਂ ਦੱਸਿਆ, ਪੁਰਾਣੇ ਬਜ਼ੁਰਗਾਂ ਵੱਲੋਂ ਇਹ ਰੀਤ ਤੋਰੀ ਗਈ ਹੈ ਚੌਂਕ ਦੇ ਵਿੱਚ। ਹੁਣ ਕਿੰਨਵੀਂ ਪੀੜ੍ਹੀ ਜਿਹੜੀ ਇਹ ਮਰਿਆਦਾ ਨਿਭਾ ਰਹੀ ਹੈ?
ਅੱਜ ਇਹ ਚੌਥੀ ਪੀੜ੍ਹੀ ਚੱਲ ਰਹੀ ਆ ਜੀ, ਜੋ ਇਹ ਪਿੱਛੇ ਤੋਂ ਮਰਯਾਦਾ ਚਾਲੂ ਕਰਨ ਤੋਂ ਬਾਅਦ ਅੱਜ ਵੀ ਉਹ ਮਰਯਾਦਾ ਜਿਹੜੀ ਆ ਉਹ ਚਾਲੂ ਆ।
ਉਹਨਾਂ ਦੇ ਬੱਚਿਆਂ ਵੱਲੋਂ ਮਰਿਆਦਾ ਨਿਭਾਈ ਜਾ ਰਹੀ ਹੈ ਜਾਂ ਨਵੇਂ ਵੀ ਸੇਵਾਦਾਰ ਜੁੜੇ ਆ?
ਉਹਨਾਂ ਦੇ ਬੱਚਿਆਂ ਵੱਲੋਂ ਵੀ ਨਿਭਾਈ ਜਾ ਰਹੀ ਆ ਤੇ ਨਵੇਂ ਵੀ ਸੇਵਾਦਾਰ ਜਿਹੜੇ ਆ ਉਹ, ਜਿਵੇਂ ਕਿ ਫੌਜੀ ਧਰਮ ਸਿੰਘ ਜੀ ਆ, ਸਰਦਾਰ ਭੁਪਿੰਦਰ ਸਿੰਘ ਜੀ ਆ ਤੇ ਸਰਦਾਰ ਆਪਣੇ ਨਾਲ ਹੋਰ ਵੀ ਆਪਣੇ ਇਲਾਕੇ ਦੇ ਵੀਰ ਭਰਾ, ਨੌਜਵਾਨ ਵੀਰ ਜਿਹੜੇ ਆ, ਬਹੁਤ ਵੱਧ ਤੋਂ ਵੱਧ ਸਹਿਯੋਗ ਦੇ ਰਹੇ ਆ।
ਲੰਗਰ ਕਮੇਟੀ ਦੇ ਵਿੱਚ ਵਾਧਾ ਹੋਇਆ?
ਬਿਲਕੁਲ ਜੀ, ਬਿਲਕੁਲ ਵਾਧਾ ਹੋਇਆ, ਵਾਧਾ ਬਹੁਤ ਜ਼ਿਆਦਾ ਵਾਧਾ ਹੋ ਚੁੱਕਾ ਵਾ। ਜੋ ਵੀ ਸੰਗਤ ਵੱਲੋਂ ਸਹਿਯੋਗ ਦਿੱਤਾ ਜਾਂਦਾ ਵਾ, ਮਾਇਆ ਇਕੱਠੀ ਹੁੰਦੀ ਆ, ਸਾਰਾ ਹਿਸਾਬ ਕਿਤਾਬ ਕਰਕੇ ਉਹ ਬਾਅਦ ਦੇ ਵਿੱਚ ਜਿਹੜੀ ਮਾਇਆ ਉਹ ਇੱਕ ਥਾਂ ਤੇ ਜਮ੍ਹਾਂ ਕੀਤੀ ਜਾਂਦੀ ਆ ਤੇ ਅਗਲੇ ਲੰਗਰ ਵਾਸਤੇ ਫੇਰ ਤਿਆਰੀ ਕੀਤੀ ਜਾਂਦੀ ਹੈ।
ਮਾਲ ਪੂੜਿਆਂ ਲੰਗਰ ਜਿਹੜਾ ਵਾ, ਇਹ ਹਰ ਮੱਸੇ ਤੇ ਮੱਸਿਆ ਲਾਇਆ ਜਾਂਦਾ?
ਨਹੀਂ ਜੀ, ਹਰ ਮੱਸਿਆ ਤੇ ਨਹੀਂ ਗਾ ਲੱਗਦਾ। ਇਹ ਸਾਉਣ ਦੇ ਮਹੀਨੇ ਦੇ ਵਿੱਚ ਜਿਵੇਂ ਸੰਗਰਾਂਦ, ਸਾਉਣ ਦੀ ਸੰਗਰਾਂਦ ਆ ਜਾਂਦੀ ਆ, ਉਹ ਤੋਂ ਬਾਅਦਾਂ ਜੋ ਮੱਸਿਆ ਆਉਂਦੀ ਆ, ਉਹ ਮੱਸਿਆ ਤੇ ਇਹ ਲੰਗਰ ਜਿਹੜਾ ਉਹ ਲਾਇਆ ਜਾਂਦਾ।
ਸੰਗਤ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਸੰਗਤ ਨੂੰ ਇਸੇ ਤਰ੍ਹਾਂ ਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਨਸ਼ੇ ਪੱਤੇ ਤੋਂ ਰਹਿਤ ਹੋਣ ਨੌਜਵਾਨ ਵੀਰ, ਆਉਣ ਵਾਲੀ ਪੀੜ੍ਹੀ ਜਿਹੜੀ ਆ ਉਹ ਨਸ਼ੇ ਤੋਂ ਆਪਣਾ ਰਹਿਤ ਹੋ ਕੇ ਤੇ ਇਹ ਸੰਗਤਾਂ ਦੇ ਨਾਲ ਸਹਿਯੋਗ ਦੇਣ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਸਿਰ ਤੇ ਮਿਹਰ ਭਰਿਆ ਹੱਥ ਰਵੇ ਨੌਜਵਾਨ ਵੀਰਾਂ ਤੇ। ਸਾਰੇ ਇਲਾਕੇ ਦੀ ਸੰਗਤ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਨਸ਼ੇ ਤੋਂ ਰਹਿਤ ਹੋ ਕੇ ਇਹਨਾਂ ਜਥੇਦਾਰਾਂ ਸਾਹਿਬਾਂ ਦੇ ਨਾਲ ਜੁੜ ਕੇ ਸੇਵਾ ਵਿੱਚ ਆਣ ਕੇ ਤੇ ਸਹਿਯੋਗ ਦਿੱਤਾ ਜਾਵੇ।